ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪੋਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਘਰ ਤੇ vlog ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਅੱਠ ਵਜੇ। ਨਹੀਂ ਨਹੀਂ ਉੱਠਿਆ ਤਾਂ ਮੈਂ ਸੱਤ ਸੁੱਤ ਵਜੇ ਦਾ। ਸੱਤ ਵਜੇ ਉੱਠ ਕੇ ਪਹਿਲਾਂ ਮੈਂ ਲੀਓ ਨੂੰ ਬਾਹਰ ਖੋਲਦਾ, ਫਿਰ ਉਹਦਾ ਫੋਨ ਪਾਉਣ ਦਾ ਮਾੜਾ ਮੋਟਾ, ਫਿਰ ਉੱਠ ਖੜਦਾ, ਫਿਰ ਉੱਠ ਕੇ ਘਰੇ ਬਾਹਰ ਜਾ ਕੇ ਆਉਣਾ, ਫਿਰ ਹੁਣ ਚਾਹ ਚੂਹ ਪੀ ਕੇ ਕਰੀ ਵੀਡੀਓ ਦੀ ਸਟਾਰਟਿੰਗ ਕਰਕੇ ਉੱਠਦਾ। ਐਂ ਦੋ ਤਿੰਨ ਵਾਰੀ ਉੱਠਦਾ ਹੁੰਦਾ ਮੈਂ। ਸ਼ਿਕਾਰੀ ਇਹਦੇ ਨਾਲ ਬੈਠਾ ਆਪਣੇ, ਬਸ ਚਾਹ ਪੀਏ ਬ్రో, ਤੇ ਉਸ ਤੋਂ ਬਾਅਦ ਫਿਰ ਕਬੂਤਰ ਧੁੱਪੇ ਪਾਉਣੇ। ਆਏ ਤਾਂ ਦੋ ਜਾਨਵਰ ਮੈਂ ਧੁੱਪੇ ਪਾ ਜਾਂਦੇ, ਉਹ ਦੇਖੋ ਤੇ ਉਹ ਬੈਠੇ ਆ। ਦੋ ਜਾਨਵਰ ਧੁੱਪੇ ਪਾ ਜਾਂਦੇ, ਪੰਜ ਜਾਨਵਰ ਰਹਿ ਗਏ। ਹਾਂਜੀ ਮੇਰੇ ਦੋਸਤੋ, ਪਾਤੇ ਜੀ ਸਾਰੇ ਜਾਨਵਰ ਧੁੱਪੇ, ਠੀਕ ਹੈ। ਦਵਾਈ ਵਾਲਾ ਪਾਣੀ ਪਾਇਆ ਸੀਗਾ ਪਰਸੋਂ ਤੇ ਉਹ ਉਹ ਕੱਲ ਬਦਲ ਕੇ ਪਾਤਾ, ਧੋ ਕੇ ਪਾ ਸਾਰਾ ਕੁਝ ਓਕੇ ਰਿਪੋਰਟਾਂ ਕਰਤਾ, ਟੈਨਸ਼ਨ ਨਾ ਲਿਆ ਕਰ ਇੰਨਾ। ਹੁਣ ਮਾਰੀ ਬਾਹਰ ਹੀ ਨਹੀਂ ਕਬੂਤਰਾਂ ਚ। ਤੇ ਬਈ ਕੀ ਕਹਿੰਦੇ ਹੁੰਦੇ ਆਪਣਾ ਜਾਨਵਰ ਲਗਭਗ ਜਿਹੜੀ ਕੱਲ ਖੁਰਾਕ ਦੀ ਡੋਜ਼ ਬੰਨੀ ਸੀਗੀ, ਜਮਾਂ ਸਿਰਾ ਡੋਜ਼ ਬੰਨੀ ਸੀਗੀ ਆਪਾਂ। ਕੁਛ ਕਬੂਤਰ ਤਾਂ ਖਾਲੀ ਹੀ ਬੈਠੇ ਆ, ਕੁਛ ਕਬੂਤਰਾਂ ਅੰਦਰ ਇੱਕ ਬਦਾਮ ਦੀ ਰਿਹਾਇਸ਼ ਹੈ, ਕੁਛ ਕਬੂਤਰਾਂ ਅੰਦਰ ਅੱਧੇ ਬਦਾਮ ਦੀ ਹੈ। ਨੌ ਵਜੇ ਦਸ ਸਾਢੇ ਦਸ ਵਜੇ ਨੂੰ ਖਿੱਚਾਂਗੇ, ਗਿਆਰਾਂ ਵਜੇ ਨੂੰ ਬਦਾਮ ਪਾ ਦਿਆਂਗੇ, ਗਿਆਰਾਂ ਸਾਢੇ ਗਿਆਰਾਂ ਨੂੰ ਬਦਾਮ ਬਦੂਮ ਪਾ ਕੇ ਇਹ ਉਹ ਓਕੇ ਰਿਪੋਰਟਾਂ, ਤੇ ਕੱਲ ਨੂੰ ਸੱਤ ਵਜੇ ਨੂੰ ਕਬੂਤਰ ਸਾਫ। ਤੇ ਸਾਰੇ ਕਬੂਤਰ ਉਹ ਵੀ ਉਹ ਵੀ ਗੱਲ ਕਰਦੇ ਆਪਾਂ ਇੱਕ ਮੋਟੀ ਰੋਕ। ਤੇ ਸਾਰੇ ਕਬੂਤਰ ਕੀ ਕਰਾ ਲੈਂਦੇ ਹੁੰਦੇ ਆ, ਕੀ ਭੁੱਲ ਗਿਆ ਮੈਂ, ਸਾਰੇ ਕਬੂਤਰ ਬਾਬੇ ਦੀ ਕਿਰਪਾ ਨਾਲ ਜਮਾਂ ਪੀਲੀਆਂ ਬਿੱਠਾਂ ਤੇ ਐਨ ਸਿਉਣੇ ਰੰਗਾਂ ਬਿੱਠਾਂ ਮਾਰੀ ਜਾਂਦੇ ਆ। ਓਕੇ ਰਿਪੋਰਟਾਂ, ਠੀਕ ਹੈ ਕਿ ਨਹੀਂ? ਤੇ ਮੰਨ ਕੇ ਚਲੋ ਫੇਰ ਉੜਦੀ ਉੜਦੀ ਕੋਈ ਖਬਰ ਆ ਜਾਂਦੀ ਆਪਣੇ ਕੋਲੇ ਹਨਾ। ਬਾਕੀ ਇਹੋ ਜਿਹਾ ਕੋਈ ਆਪਾਂ ਨੂੰ ਕਿਹੜਾ ਵੀ ਕੋਈ ਚੱਕਰ ਵਾਲੀ ਗੱਲ ਹੈ, ਲਾਈਵ ਮੈਂ ਵੀ ਦੇਖ ਸਕਦਾ ਟੀਵੀ ਦਾ, ਕੋਈ ਵੱਡੀ ਗੱਲ ਨਹੀਂ। ਤੇ ਵੀ ਜਾਂ ਉਹਨੂੰ ਐਂ ਲੱਗਦਾ ਵੀ ਕਿਤੇ ਲਾਈਵ ਨਹੀਂ ਦੇਖਦੇ ਹੋਣੇ ਵੀ ਜਾਂ ਵੀਡੀਓ ਨਹੀਂ ਦੇਖਦੇ ਹੋਣੇ, ਮੈਂ ਕੁਝ ਵੀ ਬੋਲੀ ਜਾਵਾਂ ਇਹਨਾਂ ਬਾਰੇ ਹਨਾ। ਤੇ ਪਹਿਲੀ ਗੱਲ ਤਾਂ ਅੱਜ ਮੈਂ ਟੀਵਲੀ ਦਾ ਨਾਂ ਵੀਡੀਓ 'ਚ ਲਾਸਟ ਵਾਰੀ ਲਵਾਂਗਾ ਹਨਾ, ਠੀਕ ਹੈ ਕਿ ਨਹੀਂ? ਉਹ ਵੀ ਮੈਂ ਕੁਝ ਨਹੀਂ ਕਹਿੰਦਾ, ਮੈਂ ਉਧਰ ਵਾਲੀ ਵੀਡੀਓ 'ਚ ਵੀ ਚੰਗਾ ਮਾੜਾ ਨਹੀਂ ਬੋਲਿਆ ਕਿਸੇ ਨੂੰ ਕੁਝ ਹਨਾ, ਜਿਹੜੀ ਆਪਾਂ ਸੱਚੀ ਗੱਲ ਸੀ ਤੁਹਾਨੂੰ ਸੱਚੀ ਗੱਲ ਦੱਸੀ ਸੀਗੀ ਹਨਾ। ਹੁਣ ਵੀ ਜਦੋਂ ਲਾਈਵ ਆਉਂਦਾ, ਇਹ ਵੀਡੀਓ ਪਾਉਂਦਾ, ਕੁਝ ਵੀ ਕਰਦਾ ਹਨਾ, ਵੀਡੀਓ ਉਹਦੀ ਜ਼ਿਕਰ ਸਾਡਾ ਵਿੱਚ ਯਾਰ ਹਨਾ, ਵੀ ਵੀਡੀਓ ਉਹਦੀ ਹੁੰਦੀ ਹੈ, ਜੇ ਉਹਨੇ ਘੰਟੇ ਦਾ ਲਾਈਵ ਕੀਤਾ ਵਿੱਚੋਂ ਚਾਲੀ ਮਿੰਟ ਸਾਡੀਆਂ ਗੱਲਾਂ ਕਰਨੀਆਂ ਹੁੰਦੀਆਂ। ਤੇ ਬਾਈ ਬਣੇ ਮਿਹਨਤ ਆਪਣੀ ਹਨਾ, ਵੀ ਆਪਦਾ ਲਾਈਵ ਕਰੋ ਜੀ ਸਦਕੇ, ਵੀਡੀਓ ਪਾਓ ਬਈ, ਬਾਬਾ ਸਾਹਿਬ ਨੂੰ ਤਰੱਕੀ ਬਖਸ਼ੇ, ਠੀਕ ਹੈ ਕਿ ਨਹੀਂ? ਰਾਜੀ ਖੁਸ਼ੀ ਰੱਖੇ ਬਾਬਾ ਸਾਹਿਬ ਨੂੰ। ਪਰ ਬਾਈ ਉਹਨੇ ਸਾਡੀਆਂ ਗੱਲਾਂ ਨਾ ਕਰੋ, ਠੀਕ ਹੈ? ਸਾਡਾ ਵੀਡੀਓ 'ਚ ਜ਼ਿਕਰ ਨਾ ਕਰੋ, ਆਪਾਂ ਤਾਂ ਬੇਨਤੀ ਕਰਦੇ ਹਾਂ, ਠੀਕ ਹੈ ਕਿ ਨਹੀਂ? ਆਪਾਂ ਚੰਗਾ ਮਾੜਾ ਕਿਸੇ ਨੂੰ ਨਹੀਂ ਬੋਲਦੇ, ਆਪਣੀ ਆਦਤ ਨਹੀਂ ਬੋਲਣ ਦੀ। ਆਪਾਂ ਕਹਿੰਦਾ ਸਭ ਤਰੱਕੀਆਂ ਕਰਨ, ਬਾਬਾ ਸਭ ਨੂੰ ਖੁਸ਼ ਰੱਖੇ, ਪਰ ਸਾਡਾ ਨਾਂ ਨਾ ਲਿੱਤਾ ਜਾਵੇ ਆਪਦੇ ਲਾਈਵ 'ਚ, ਉਹਨਾਂ ਦੀਆਂ ਵੀਡੀਓ 'ਚ ਸਾਡੀਆਂ ਗੱਲਾਂ ਬਾਤਾਂ ਨਾ ਕੀਤੀਆਂ ਜਾਣ, ਠੀਕ ਹੈ ਕਿ ਨਹੀਂ? ਆਪਾਂ ਅੱਜ ਲਾਸਟ ਵਾਰੀ ਉਹਨਾਂ ਦਾ ਨਾਂ ਜ਼ਿਕਰ ਕੀਤਾ ਵੀਡੀਓ 'ਚ, ਉਦੋਂ ਬਾਅਦ ਆਪਾਂ ਨਹੀਂ ਕਰਦੇ। ਆਪਾਂ ਤਾਂ ਇਹੀ ਮੰਨ ਕੇ ਚੱਲ ਵੀ ਰਿਕੁਐਸਟ ਕਹਿ ਲਓ, ਵਾਰਨਿੰਗ ਕਹਿ ਲਓ ਹਨਾ, ਵੀ ਸਾਡੇ ਬਾਰੇ ਕੁਝ ਵੀ ਗਲਤ ਅਫਵਾਹਾਂ, ਪੁੱਠਾ ਸਿੱਧਾ ਬਈ ਕੁਝ ਵੀ ਫਾਲਤੂ ਗੱਲਾਂ ਸਾਡੇ ਬਾਰੇ ਨਾ ਕੀਤੀਆਂ ਜਾਣ, ਠੀਕ ਹੈ ਕਿ ਨਹੀਂ?
ਚੈਨਲ ਉਹਨਾਂ ਦਾ, ਵੀਡੀਓ ਉਹਨਾਂ ਦੀਆਂ ਬਈ, ਘਰ ਉਹਨਾਂ ਦਾ, ਆਪਣੀਆਂ ਗੱਲਾਂ ਕਰਨ ਦਾ ਕੀ ਮਤਲਬ ਹੈ ਯਾਰ ਵਿੱਚ, ਠੀਕ ਹੈ ਕਿ ਨਹੀਂ? ਤਾਂ ਕਰਕੇ ਇੰਨਾ ਹੀ ਬਸ ਆਪਾਂ ਤਾਂ ਕਹਿਣਾ ਸੀਗਾ ਤੜਕੋ ਤੜਕੀ। ਕਹਿੰਦਾ ਪਟਣ ਵਾਲਾ ਬਈ ਉਹ ਦੋ ਦੀ ਰਹਿ ਗਈਆਂ, ਚੁੱਪ ਰਹਿ, ਤੂੰ ਹੀ ਖਿੱਚ ਦੇ ਲੈ, ਖਿੱਚੀ ਇਧਰੋਂ ਫੜ ਲੈ, ਇੱਕ ਹੂੰ ਦੋ।
ਤੇ ਦੋ।
ਇੱਕ ਹੋਰ ਹੈਗਾ ਜਿਹੜੇ ਅਹ, ਨਾਲ ਦਾ ਤੇਰੇ ਕੋਲੇ ਭਰਾ ਬੈਠਾ ਹੈ।
ਠੀਕ ਆ, ਆਪਣਾ ਵਿਨਰ।
ਹੂੰ ਉਹਦਾ ਪੜਤਾ।
ਨਹੀਂ, ਠੀਕ ਆ, ਦੂਜਾ।
ਦੂਜਾ
ਓਕੇ ਹੋ ਗਈ।
ਇੱਕ ਹੋਰ ਦਿਖਾਵਾਂ ਉਹ ਲਾ ਦੇ ਯਾਰ, ਖਿੱਚ ਦੇ, ਕੁਝ ਨਹੀਂ ਹੁੰਦਾ, ਲੈ ਕੇ ਬਾਬੇ ਦਾ ਨਾਮ।
ਵਿਖਾ ਜੀ। ਇਹਦੇ ਕਿੰਨੇ? ਤਿੰਨ ਤਿੰਨ ਰਹਿ ਗਏ। ਵਾਹਿਗੁਰੂ।
ਉਹਨੇ ਅੱਜ ਵੀ ਕਰਨੀ ਹੂੰ ਤਾਂ ਚੱਲ ਕੋਈ ਗੱਲ ਨਹੀਂ, ਫਿਰ ਇਹ ਕਰੀ ਜਾਵੇ। ਹੋਰ ਕਿਹੜਾ ਕਬੂਤਰ ਨਹੀਂ ਫਿਰ। ਇੱਕ ਦੋ ਮੇਰੇ ਹਿਸਾਬ ਨਾਲ ਤਾਂ ਆਹੀ ਸੀ ਯਾਰ।
ਓਕੇ।
ਆ ਵੀ ਆਪੇ ਝਾੜ ਗਿਆ, ਜਿਹੜੀ ਗੱਲ ਆਪਾਂ ਕਹੀ ਸੀਗੀ ਉਹੀ ਹੋ ਗਈ ਵੀ ਲਾਸਟ ਵਾਂਗ ਖਿੱਚ ਦੇ, ਨੌਵੀਂ ਆਪੇ ਝਾੜ ਜੂ ਉਹਨੂੰ, ਉਹੀ ਗੱਲ, ਨੌਵੀਂ ਆਪੇ ਝਾੜ ਗਿਆ।
ਹੂੰ। ਹੂੰ।
ਬਸ ਮੇਰੇ ਹਿਸਾਬ ਨਾਲ ਤਾਂ ਸਾਰੇ ਕਬੂਤਰ ਹੋ ਗਏ ਬਈ, ਠੀਕ ਹੈ ਕਿ ਨਹੀਂ? ਤੇ ਓਕੇ ਰਿਪੋਰਟਾਂ। ਹੁਣ ਕੋਈ ਪੱਟਾ ਪਟਾਈ ਵਾਲਾ ਸਭ ਕੰਮ ਨਿਬੜਿਆ, ਕਿਉਂਕਿ ਹੁਣ ਭਾਵੇਂ ਜੋ ਸੀਜ਼ਨ ਟੱਪਣਾ ਵਾਲਾ ਜੇ ਪੱਟੀ ਜਾਵੇ ਕਬੂਤਰ ਹੈ ਲੋ ਬਾਈ ਜਿੱਤੀਆਂ ਦੇ ਤੇ ਪੱਟੀ ਜਾਂਦੇ ਅੱਜ। ਪਰ ਆਪਣਾ ਕੰਮ ਆਇਆ ਨਾ ਤਰਤੀਬ ਵਾਈਜ਼ ਚੱਲਣਾ।
ਹੂੰ।
ਹੁਣ ਉਹ ਸੱਤ ਸਾਰ ਹੋਏ ਬੈਠੇ ਆ, ਹੁਣ ਚਾਰ ਹੋਰ ਸਾਰ ਹੋਏ ਬੈਠੇ ਆ, ਦਸ ਪੰਦਰਾਂ ਦਿਨਾਂ ਨੂੰ ਵੀਹ ਕਬੂਤਰ ਹੋਰ ਸਾਰ ਹੋ ਜਾਣਗੇ, ਮਹੀਨੇ ਤੱਕ ਵੀਹ ਹੋਰ ਹੋ ਜਾਣਗੇ। ਹੌਲੀ ਹੌਲੀ ਕੱਢਾਂਗੇ ਆਪਾਂ, ਟਿਕਾਣਾ ਨਾਲ ਕੱਢਣਾ।
ਕਾਲ ਕੋਈ ਨਹੀਂ।
ਖੋਲੋ ਜੀ ਖੋਲੋ, ਹਾਂਜੀ ਨਿਗਾਹ ਨਾਲ ਖੁੱਲ ਜਾ ਸਿਮ ਸਿਮ। ਲਾਈਟ ਬੰਦ ਕਰ ਬਈ ਪਹਿਲੇ ਨੰਬਰ ਤੇ ਤਾਂ। ਇਹ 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 ਠਾ ਹੋ ਗਿਆ ਬੰਦ। ਇਹਨਾਂ ਨੂੰ ਵੇਖੇ ਦੋ ਮਿੰਟ ਬਾਹਰ ਭੇੜ ਲਾ ਵੀ ਉਹ ਨਾ ਹੋਵੇ ਤੱਕ ਆਇਆ ਆਪਣੇ ਨਾਲ।
ਗੁੱਲੀ ਡੰਡਾ ਠਾ।
ਓਏ ਉਹ ਕਾਊਂਟ ਕੀ ਨਹੀਂ ਐ ਮੂੰਹ ਦੇ ਮੂੰਹ ਕਮਲੀ ਨਾ ਹੋਵੇ ਤਾਂ। ਹਾਂਜੀ ਮੇਰੇ ਦੋਸਤੋ, ਤੇ ਮਾੜੀ ਮੋਟੀ ਜੀ ਦੇਸੀ ਜੜੀ ਬੂਟੀ ਵੀ ਦੇਤੀ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ? ਤੇ ਬਿੱਠਾਂ ਬਾਬੇ ਦੀ ਕਿਰਪਾ ਨਾਲ ਤੁਹਾਨੂੰ ਵਿਖਾ ਦਿੰਦਾ। ਲਓ ਜੀ, ਐਨ ਓਕੇ ਰਿਪੋਰਟਾਂ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਥੋੜੀਆਂ ਜਿਹੀਆਂ ਪਤਲੀਆਂ ਬਿੱਠਾਂ ਮਾਰਦਾ, ਉਹ ਰਾਤ ਪਾਣੀ ਦਿੱਤਾ ਜੀ ਠੰਡਾ, ਉਹਦੇ ਕਰਕੇ ਮਾਰਦੇ ਆ, ਠੀਕ ਹੈ। ਜਦੋਂ ਠੰਡਾ ਪਾਣੀ ਦਿੰਦੇ ਆ, ਅਕਸਰ ਠੰਡ ਊਂ ਹੈ, ਉਹ ਕਬੂਤਰ ਪਤਲੀ ਬਿੱਠ ਕਰ ਜਾਂਦਾ, ਥੋੜੀ ਹਰਾਪਣ ਤੇ ਪਤਲੀ ਪਾਣੀ ਵਾਲੀ ਬਿੱਠ, ਜਿਹੜਾ ਕਬੂਤਰ ਅੰਦਰੋਂ ਠਰਿਆ, ਉਹ ਜ਼ਿਆਦਾ ਠੰਡਾ ਪਾਣੀ ਜਿਹੜਾ ਬਣਾਇਆ ਥੋੜਾ ਜਿਹਾ, ਐ ਪਾਣੀ ਨਹੀਂ ਸੱਚ, ਉਹ ਹਾਜ਼ਮੇਦਾਰ ਚੀਜ਼ਾਂ ਉਹਦੇ 'ਚ, ਹਾਜ਼ਮੇਦਾਰ ਚੀਜ਼ਾਂ ਠੰਡੀਆਂ ਹੀ ਹੁੰਦੀਆਂ ਤੁਹਾਨੂੰ ਪਤਾ, ਠੀਕ ਆ। ਹਾਜ਼ਮੇਦਾਰ ਚੀਜ਼ ਗਰਮ ਨਹੀਂ ਹੁੰਦੀ, ਗਰਮ ਚੀਜ਼ ਹਾਜ਼ਮੇਦਾਰ ਹੁੰਦੀ ਇੱਕ ਜਵੈਣ ਤੇ ਇੱਕ ਦਾਲਚੀਨੀ ਸਿਰਫ, ਬਾਕੀ ਤੁਹਾਨੂੰ ਪਤਾ ਸਾਰੀਆਂ ਚੀਜ਼ਾਂ ਠੰਡੀਆਂ ਹੁੰਦੀਆਂ ਹਾਜ਼ਮੇ ਵਾਲੀਆਂ, ਉਹਦੇ ਕਰਕੇ ਮਾਰਦੇ ਆ। ਕੋਈ ਨਾ ਤੜਕੇ ਹੁਣ ਮਾੜਾ ਮਾੜੀਆਂ ਗਰਮ ਚੀਜ਼ਾਂ ਦੇ ਦਿੱਤੀਆਂ ਇਹਨਾਂ ਨੂੰ ਆਪਾਂ, ਉਹ ਵੀ ਹਾਜ਼ਮੇਦਾਰ ਦਿੱਤੀਆਂ, ਤੇ ਉਦੋਂ ਬਾਅਦ ਫੇਰ ਇਹਨਾਂ ਨੂੰ ਖੁਰਾਕ ਉਹਦੀ ਹਾਜ਼ਮੇਦਾਰ ਚੀਜ਼ਾਂ ਦੇਵਾਂਗੇ ਆਪਾਂ, ਤਾਕਤ ਵਾਲੀਆਂ ਦੇਵਾਂਗੇ। ਡੇਲੀ ਦੀ ਡੇਲੀ ਤਿੰਨ ਤਿੰਨ ਗਲਾਸਾਂ ਦੇ ਸਮਾਨ ਭਿਉਣਾ ਮੈਂ ਇਹਨਾਂ ਦਾ ਦੇਸੀ, ਆਏ ਨਹੀਂ ਭਾਵੇਂ ਨੂੰ ਕਿਤੇ ਕੋਲ ਪੱਚੀ ਭਿਉਂ ਜਾਂਦਾ ਕੱਲੀ ਦੇਸੀ ਚੀਜ਼ਾਂ ਭਿਉਂਤਾਂ ਪਈਆਂ ਸਾਰੀਆਂ, ਦੋ ਰੁਪਈਆਂ ਦੀਆਂ ਪੰਜ ਰੁਪਈਆਂ ਦੀਆਂ ਚੀਜ਼ਾਂ ਮਿਲਦੀਆਂ ਪੰਸਾਰੀ ਤੋਂ, ਉਹ ਭਿਉਂ ਕੇ ਡੇਲੀ ਖੁਰਾਕ ਤੋਂ ਪਹਿਲਾਂ ਖੁਰਾਕ ਦੇ ਉਹਦੀ ਬਾਝਵੀਂ ਖੁਰਾਕ, ਤੇ ਬਾਬੇ ਦੀ ਕਿਰਪਾ ਨਾਲ ਕਬੂਤਰਾਂ ਦੀ ਹੁਣ ਆਪਾਂ ਉਡਾਰ ਘਟਣ ਨਹੀਂ ਦੇਣੇ ਇਹਨਾਂ ਨੂੰ, ਪ੍ਰੋਪਰ ਰੱਖਣਾ ਆਪਦੀ ਜਗ੍ਹਾ ਤੇ, ਠੀਕ ਹੈ ਕਿ ਨਹੀਂ? ਚਲੋ ਓਕੇ ਆ, ਚੋਬਰ ਗਿਆ ਕਰਾ ਦਵਣੀ ਘਰੇ, ਫਿਰ ਆਉਂਦਾ ਬਦਾਮ ਬਦੂਮ ਪਾਵਾਂਗੇ ਹੁਣ। ਕੋਈ ਘੰਟਾ ਦੋ ਘੰਟੇ ਤੜਕੇ ਲਈ ਧੁੱਪ ਵੀ ਲਵਾਉਣੀ ਜ਼ਰੂਰੀ ਹੈ ਕਬੂਤਰਾਂ ਨੂੰ ਸਦਿਆਂ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ। ਤੇ ਫਿਰ ਮੈਂ ਨਾਲੇ ਵੀਡੀਓ ਐਡਿਟ ਕਰ ਲਾਂ, ਫਿਰ ਕਰਦਾ ਸ਼ੇਅਰ ਤੁਹਾਡੇ ਨਾਲ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਲਿਓ ਵਾਸਤੇ ਰੋਟੀ ਲੱਸੀ ਲੈ ਆਂਦੀ ਬਰੋ। ਵੈਸੇ ਲੱਸੀ ਤੇ ਨੇ ਰਾਤ ਵਾਲੀ ਨਹੀਂ ਪੀਤੀ, ਚਲੇ ਉਹਨੂੰ ਕੱਢ ਦੇਣੇ ਕਿਸੇ ਹੋਰ ਭਾਂਡੇ ਤੇ ਰੋਟੀ ਪਾ ਕੇ ਹੁਣੇ। ਲਓ ਜੀ, ਤਿੰਨੇ ਚੀਜ਼ਾਂ ਮਿਕਸ ਅਪ ਕਰਤੀਆਂ, ਰੋਟੀ, ਲੱਸੀ ਤੇ ਦਾਲ। ਕਾਲਾ ਪੁੱਤ ਓਏ, ਚੱਕ ਦੇ ਚੱਕ ਦੇ, ਕਮਾਲ ਹੋ ਗਈ ਯਾਰ, ਪਸੰਦ ਨਹੀਂ ਆਈ? ਹਾਂਜੀ, ਲਿਓ ਨੇ ਖਾਧੀ ਨਹੀਂ ਰੋਟੀ, ਪਤਾ ਨਹੀਂ ਕੀ ਚੱਕਰ ਹੋ ਗਿਆ। ਚਲੋ ਕੋਈ ਗੱਲ ਨਹੀਂ, ਨਾ ਖਾਣ ਦਿਓ। ਤੇ ਕਬੂਤਰ ਅੰਦਰ ਲੈ ਗਏ ਬਈ, ਬਹੁਤ ਟਾਈਮ ਹੋ ਗਿਆ, ਦਸ ਵੱਜ ਕੇ ਚਾਲੀ ਮਿੰਟ ਹੋ ਗਏ। ਲਓ ਜੀ, ਆਪਣੇ ਚੰਨੂ ਵਾਲਾ ਮਿੱਤਰ ਆਇਆ। ਹੋਰ ਜੀ ਹੈਪੀ ਜੀ, ਕੀ ਹਾਲ ਚਾਲ ਜੇ?
ਬਸ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ।
ਤੇ ਕਬੂਤਰ ਕਵਾਤਰ ਸੈੱਟ ਹੈ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਹੈ ਠੀਕ ਹੈ। ਪਿੰਡ ਆਏ ਸੀ ਆਪਣੇ, ਕਹਿੰਦਾ ਮਾਰ ਜਾਂਦਾ ਗੇੜਾ, ਮੈਂ ਵੀ ਆ ਜਾ ਜੀ ਆਇਆਂ ਨੂੰ, ਠੀਕ ਹੈ ਕਿ ਨਹੀਂ? ਫੋਨ ਤਾਂ ਉਹ ਵੀ ਬਹੁਤ ਲਾਉਂਦਾ ਹੁੰਦਾ, ਨਵੀਂ ਵੀ ਆਉਂਦਾ ਘੱਟ ਆ, ਫੋਨ ਬਾਹਲੇ ਨਹੀਂ ਲਾਉਂਦਾ। ਤੇ ਕਹਿੰਦਾ ਮੈਂ ਆਉਣਾ ਵਾ ਤੇਰੇ ਕੋਲੇ, ਮੈਂ ਕਿਹਾ ਆ ਜਾ। ਪੰਜ ਵਾਰੀ ਕਿਹਾ ਉਹਨੇ ਆਉਣਾ ਮੈਂ, ਤੇ ਇੱਕ ਵਾਰੀ ਆਇਆ ਉਹ। ਹਾਂ, ਪਰ ਫੋਨ ਲਾ ਲੂ, ਆਉਣਾ ਮੈਂ ਤੇਰੇ ਕੋਲੇ, ਮੈਂ ਤੇਰੇ ਕੋਲੇ ਵਧੀਆ ਇੱਥੇ ਟਾਈਮ ਪਾਸ ਹੋ ਜਾਊਗਾ। ਮੈਂ ਕਿਹਾ ਆ ਜਾ। ਮੁੜ ਕੇ ਤਾਂ ਕਿੱਥੇ ਆਉਣਾ ਕਰਨਾ ਹੁੰਦਾ ਉਹਨੇ। ਹੋਰ ਓਕੇ ਰਿਪੋਰਟਾਂ ਜੀ?
ਵਧੀਆ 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 ਵਧੀਆ।
ਕਬੂਤਰ ਕਬਾਤਰ ਫਿਰ ਐਤਕੀ ਹੈ ਤਿਆਰੀ ਬਾਜੀਆਂ ਬੂਜੀਆਂ ਤੇ?
ਹਾਂ ਹਾਂ, ਛੱਡਾਂਗੇ ਬਈ, ਛੱਡਾਂਗੇ।
ਠੀਕ ਹੈ ਠੀਕ ਹੈ। ਗਿੱਲ ਗੁੱਲ ਵਰਗੇ ਆਪਣੇ ਯਾਰ ਬੇਲੀ ਮਾਸਟਰ ਵਰਗੇ ਸਭ ਓਕੇ ਹੈ?
ਸਾਰੇ ਵਧੀਆ ਵਧੀਆ, ਓਕੇ, ਜਮਾਂ ਜਮਾਂ ਵਧੀਆ।
ਠੀਕ ਹੈ, ਬਸ ਹੁਣ ਫੋਨ ਡੇਲੀ ਦੇ ਡੇਲੀ ਲੱਗਣ ਲੱਗ ਜਾਣਗੇ। ਹੁਣ ਉਧਰੋਂ ਫੋਨ ਆਇਆ ਕਰਨਗੇ ਇੱਥੇ ਤੇ ਇੱਧਰੋਂ ਉਧਰ ਜਾਇਆ ਕਰਨਗੇ।
ਬਸ ਆਈ ਆ।
ਦੇਖੀ ਮਾੜਾ ਜਿਹਾ ਬਾਈ ਯਾਰ ਆਇਆ ਨਹੀਂ ਸਾਡਾ, ਦੇਖੀ ਮਾੜਾ ਜਿਹਾ ਆਇਆ ਨਹੀਂ, ਹਨਾ? ਆਪਣਾ ਸਰਕਲ ਬੜਾ ਬਣਿਆ ਨਾ ਵੈਸੇ ਪਿੰਡਾਂ ਦਾ। ਓਕੇ ਜੀ, ਕੋਈ ਚਾਹ ਪਾਣੀ ਪੀ ਜਾਂਦੇ, ਕੋਈ ਠੰਡਾ ਤੱਤਾ, ਮੁੜ ਕੇ ਤਾਂ ਆਖਣਗੇ ਤੇ ਆਖ ਨੂੰ ਬਿਨਾਂ ਕੁਝ ਪੁੱਛੇ ਕਿਸੇ ਪਿਆ ਤੇ ਮੋੜਤਾ ਹੈ।
ਠੀਕ ਆ ਬਈ। ਨਾ ਨਾ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਚੱਲ ਜੀ ਆਇਆਂ ਨੂੰ, ਠੀਕ ਹੈ ਗੰਢ ਮਾਰ ਲਿਆ ਕਰ ਗੇੜਾ, ਕੋਈ ਨਾ ਜਦੋਂ ਜੀ ਕਰੇ ਆਪਣੇ ਘਰ ਹੈ। ਚਲੋ ਬਸ ਆਹੀ ਹੁੰਦਾ ਬਾਬੇ ਹਨਾ ਭਰਾਵਾਂ ਦੇ ਹੀ, ਉਹ ਆਪਾਂ ਨੂੰ ਮੋਹ ਪਿਆਰ ਕਰਦੇ ਤੇ ਉੱਥੇ ਜਾਂਦੇ ਆ ਹਨਾ ਬਈ, ਤੇ ਆਪਣਾ ਉਹਨਾਂ ਨਾਲ ਹੈ ਕਿ ਨਹੀਂ, ਤਾਂ ਕਰਕੇ ਨਹੀਂ ਬੰਦੇ ਵਧੀਆ ਸਾਰੇ ਚੰਨੂ ਵਾਲੇ ਯਾਰ ਆਪਣੇ ਯਾਰ ਨਾ।
ਜੀ ਇਹ ਕਬੂਤਰਾਂ ਦਾ ਜੀ ਦਾਣਾ ਪਾਣੀ ਓਕੇ ਹੋ ਗਿਆ, ਠੀਕ ਹੈ। ਬਦਾਮ ਚਕਾ ਤੇ ਕਣਕ ਚਕਾਤੀ, ਪਾਣੀ ਪੂਣੀ ਪੀ ਕੇ ਸੈੱਟ ਵੈਟਾ ਸਾਰਾ ਕੰਮ। ਤੇ ਹੁਣ ਆਪਾਂ ਬਾਹਰਲੇ ਕਬੂਤਰਾਂ ਦਾ ਕਰੀਏ ਦਾਣਾ ਪਾਣੀ ਖੁੱਡੇ ਵਾਲਿਆਂ ਦਾ ਕੰਪਲੀਟ ਬਈ। ਹਾਂਜੀ, ਤੇ ਦਾਣਾ ਕਰ ਲਿਆ ਜੀ ਆਪਾਂ ਰੈਡੀ ਖੁੱਡਿਆਂ ਵਾਲੇ ਕਬੂਤਰਾਂ ਦਾ ਵੀ, ਤੇ ਰੱਖੀਏ ਬਈ। ਪਾਣੀ ਇਹਨਾਂ ਕੋਲੇ ਪਿਆ ਹੈਗਾ, ਕੋਈ ਚੱਕਰ ਨਹੀਂ। ਪਾਣੀ ਹੱਥ ਨੂੰ ਘੱਟ ਕੋਲ ਘਟਣ ਘੁਟਣ ਲੱਗਿਆ ਤਾਂ ਆਪਾਂ ਹੋਰ ਪਾ ਦਿਆਂਗੇ। ਦਾਣੇ ਰੱਖੀਏ। ਖੁੱਡਾ ਨੰਬਰ ਇੱਕ, ਆਇਓ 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 ਪੁੱਤ। ਇੱਧਰ ਆ ਗਿਆ ਜੀ ਖੁੱਡਾ ਨੰਬਰ ਦੋ ਕਬੂਤਰਾਂ ਵਾਲਾ। ਖੜ ਜਾਓ ਖੜ ਜਾਓ ਖੜ ਜਾਓ, ਅੰਦਰ ਹੀ ਆਊਗਾ ਸਾਰਾ ਕੋਈ, ਬਾਹਰ ਨਾ ਆਇਓ। ਆਇਓ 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 ਪੁੱਤ। ਇੱਧਰ ਆ ਗਿਆ ਜੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ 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 ਪੁੱਤ, ਆਇਓ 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 ਆਇਓ। ਹੁਣ ਆ ਨਾ ਭਾਈ ਭਾਈ ਕੇ ਮੂਹਰੇ। ਆਇਓ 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 ਆਇਓ। ਤੇ ਰਹਿ ਗਈ ਬੈਠ ਕੱਲੀ ਵਾਲਿਆਂ ਨੂੰ ਵੀ ਰੱਖ ਦਈਏ ਭਾਈ ਆਪਣਿਆਂ ਨੂੰ। ਖੁੱਡਾ ਨੰਬਰ ਪੰਜ, ਆਇਓ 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 ਪੁੱਤ। ਪਾਣੀ ਪਿਆ ਇਹਨਾਂ ਕੋਲੇ, ਪਾਣੀ ਪਿਆ ਹੈਗਾ। ਓਕੇ ਜੀ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ, ਮਤਲਬ ਪਾਣੀ ਰਾਤ ਨੂੰ ਹੱਥ ਨੇ ਪਾ ਦਾਂਗੇ ਜੀ, ਘੱਟ ਘੁੱਟ ਲੱਗਿਆ ਤਾਂ ਨਹੀਂ ਕੋਈ ਚੱਕਰ। ਤੇ ਇੱਕ ਗੱਲ ਹੋਰ ਬਾਬਿਓ, ਸੱਚ ਇੱਕ ਸਿਫਾਰਸ਼ ਆਈ ਸੀ ਆਪਾਂ ਨੂੰ, ਠੀਕ ਹੈ। ਆਪਣੀ ਰਿਸ਼ਤੇਦਾਰੀ 'ਚ ਕੁੱਤੀ ਸੂਈ ਆ ਬਈ, ਜਰਮਨ ਸ਼ੈਫਰਡ, ਠੀਕ ਹੈ ਕਿ ਨਹੀਂ? ਤੇ ਉਹਨਾਂ ਨੇ ਕਤੂਰੇ ਸੇਲ ਕਰਨੇ ਹੈਗੇ, ਪਤਾ ਨਹੀਂ ਕਿੰਨੇ, ਚਾਰ ਪੰਜ ਕਿ ਛੇ ਕਤੂਰੇ ਆ, ਉਹ ਨਹੀਂ ਮੈਨੂੰ ਪਤਾ। ਉਹ ਮੈਂ ਇੱਥੇ ਵਿੱਚ ਨਾ ਫੋਟੋ ਐਡ ਕਰ ਦੂੰਗਾ ਬਈ ਕੁੱਤੀ ਦੀ ਤੇ ਉਹਦੇ ਬੱਚਿਆਂ ਦੀ ਤੇ ਉਹਦੇ ਪਿਓ ਦੀ, ਠੀਕ ਹੈ, ਬੱਚਿਆਂ ਦੇ ਪਿਓ ਦੀ, ਮਤਲਬ ਜਿਹੜੇ ਕੁੱਤੇ ਤੋਂ ਕ੍ਰਾਸ ਕਰਾਈ ਸੀਗੀ। ਤੇ ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਹਨਾ ਬਈ ਜਰਮਨ ਸ਼ੈਫਰਡ ਕਤੂਰੇ ਤਾਂ ਸੇਲ ਤੇ ਹੈ। ਤੇ ਉਹ ਤਾਂ ਤੁਹਾਨੂੰ ਪਤਾ ਆਪਾਂ ਕਦੇ ਰੈਫਰੈਂਸ ਵਗੈਰਾ ਇਹ ਉਹ ਪਾਈ ਨਹੀਂ ਗੀ ਉਹ, ਪਰ ਆਪਣੀ ਰਿਸ਼ਤੇਦਾਰੀ ਦਾ ਕੰਮ, ਉਹ ਕਹਿੰਦੇ ਵੀ ਐਂ ਕਰਕੇ ਵੀ ਕੁੱਤੇ ਵਿਕ ਜਾਣਗੇ, ਤੂੰ ਕਹਿ ਦੀ। ਮੈਂ ਕਿਹਾ ਵੀ ਠੀਕ ਆ, ਕੋਈ ਚੱਕਰ ਨਹੀਂ, ਆਪਣੇ ਕਹੇ ਨਾਲ ਵਿਕਦੇ ਹੋਏ ਤਾਂ ਕਿੱਡੀ ਗੱਲ ਹੈ। ਤਾਂ ਕਰਕੇ ਇੱਥੇ ਮੈਂ ਐਡ ਕਰਦਾ ਵੀ, ਠੀਕ ਹੈ, ਫੋਟੋ ਆਪਣੀ ਫੋਟੋ ਵੀਡੀਓ ਆ ਕੁੱਤੀ ਕਤੂਰਿਆਂ ਦੀ ਤੇ ਉਹਦੇ ਉਹਨਾਂ ਦੇ ਪਿਓ ਦੀ, ਠੀਕ ਹੈ ਕਿ ਨਹੀਂ? ਤੇ ਜੇ ਕਿਸੇ ਭਰਾ ਨੂੰ ਜਰਮਨ ਸ਼ੈਫਰਡ ਕਤੂਰੇ ਚਾਹੀਦੇ ਹੋਣ ਤਾਂ ਸੰਪਰਕ ਕਰ ਲੇ।
ਨੰਬਰ ਮੇਰੇ ਤੋਂ ਲੈ ਲਿਓ ਤੇ ਜਾਂ ਮੈਂ ਕਰੂੰਗਾ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ ਬਾਕਸ ਤੇ ਨੰਬਰ ਦੇ ਦੂੰਗਾ ਮੈਂ, ਜਾਂ ਸਕਰੀਨ ਤੋਂ ਸ਼ੋ ਹੋ ਜਾਊਗਾ, ਚੈੱਕ ਕਰ ਲਿਓ। ਤੇ ਵਧੀਆ ਕੁਆਲਿਟੀ ਇੱਕ ਨੰਬਰ। ਐ ਤਾਂ ਉਹ ਇੱਕ ਵਾਰੀ ਤੁਹਾਨੂੰ ਗਏ ਵੀ ਤੁਹਾਨੂੰ ਦਿਖਾਏ ਨਹੀਂ ਸੀਗੇ ਜਰਮਨ ਸ਼ੈਫਰਡ ਉੱਤੇ ਕੁੱਤੇ, ਮੈਨੂੰ ਲੱਗਦਾ ਆਪਾਂ ਜਾ ਕੇ ਸ਼ਾਇਦ ਵਲੌਗ 'ਚ ਜਿੱਦਣ ਕਾਲੀ ਹੁੱਡੀ ਪਾਈ ਗਈ ਸੀ ਮੈਨੂੰ ਲੱਗਦਾ ਮੈਂ। ਤੇ ਬਾਕੀ ਕਰ ਲਿਓ ਚੈੱਕ ਜੇ ਚਾਹੀਦੇ ਹੋਏ, ਵਧੀਆ ਕੁਆਲਿਟੀ ਹੈ। ਲੋਕੇਸ਼ਨ ਦੱਸਣੀ ਭੁੱਲ ਗਿਆ ਸੀਗਾ ਬਾਬਿਓ, ਲੋਕੇਸ਼ਨ ਹੈਗੀ ਮੁਕਤਸਰ ਦੀ, ਠੀਕ ਹੈ, ਸ਼੍ਰੀ ਮੁਕਤਸਰ ਸਾਹਿਬ। ਹਾਂਜੀ ਮੇਰੇ ਵੀਰੋ, ਗੇਮ ਗੂਮ ਵੀ ਖੇਡ ਲਈ ਜੀ ਬੇਜੀ ਲੱਗਦੀ ਆ, ਠੀਕ ਹੈ। ਤੇ ਹੁਣ ਜਾਨਵਰਾਂ ਨੂੰ ਆਪਾਂ ਛੱਡ ਦਈਏ ਬਈ ਖੁੱਡੇ 'ਚ, ਬਹੁਤ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ। ਤੇ ਸੈੱਟ ਆ ਸਾਰਾ ਕੰਮ। ਪਹਿਲਾਂ ਖੁੱਡੇ ਚੱਲ ਕੇ ਦੇਖੀਏ ਉਹਨਾਂ ਦੇ, ਮੰਨ ਕੇ ਚੱਲੋ ਵੀ ਦਾਣੇ ਦੂਣੇ ਚੁੱਕ ਲਏ ਤੇ ਹੁਣ ਉਹਨਾਂ ਦੇ ਟਰੇ ਚੱਕ ਕੇ ਤੇ ਉਹਨਾਂ ਨੂੰ ਛੱਡ। ਆ ਕਬੂਤਰੀ ਵੀ ਇੱਥੇ ਹੀ ਬੈਠੀ ਆ ਸੱਚ ਯਾਰ, ਜਿਹੜੀ ਬਾਬੇ ਤੋਂ ਲਿਆਂਦੀ ਸੀ ਨਾ, ਬਾਬੇ ਮੇਜਰ ਤੋਂ। ਇਹਦਾ ਵੀ ਚਲੋ ਕੋਈ ਨਾ ਹੱਲ ਕਰਾਂਗੇ। ਆ ਪੁੱਤ ਓਏ, ਖਾ ਲਏ ਕਿ ਨਹੀਂ? ਨਹੀਂ ਖਾਦੇ, ਕੋਈ ਦਿੱਕਤ ਨਹੀਂ, ਨਾ ਖਾਓ, ਇੰਨਾ ਟਾਈਮ ਹੀ ਮਿਲਦੇ ਹੁੰਦੇ ਆ। ਟਰੇ ਚੱਕਰ ਲੱਗ ਗਏ ਨਾ, ਕੱਲ ਤੋਂ ਆਪੇ ਟਾਈਮ ਨਾਲ ਖਾਇਆ ਕਰਨਗੇ, ਸੱਚੀ ਗੱਲ ਹੈ। ਚੱਕ ਲਿਆ ਜੀ ਪਿੰਜਰਾ ਡੱਟ ਕੇ ਜਾਨਵਰਾਂ ਦਾ, ਇਹ ਛੱਡ ਦਈਏ ਭਾਈ। ਖੁੱਡਾ ਤਾਂ ਸਾਫ਼ ਹੀ ਆ ਨਾ, ਕੱਲੀ ਟਰੇ 'ਚ ਹੀ ਸੀਗੇ ਦਾਣੇ ਮੇਰੇ ਹਿਸਾਬ ਨਾਲ ਤਾਂ। ਇਹ ਕਿੱਧਰ ਗਿਆ ਓਏ? ਚਲੋ ਪੁੱਤ ਜਾਓ, ਮਾਨੋ ਖੁੱਲੀ ਆਜ਼ਾਦੀ, ਖਿੱਚੋ ਖਰਾਕਾ, ਕੱਲ ਨੂੰ ਥੋੜੀ ਵਾਰੀ। ਚਾਰ ਹੋ ਗਏ, ਪੰਜ, ਛੇ, ਇੱਕ ਰਹਿ ਗਿਆ ਨਾ ਕਿ ਗਏ ਸਾਰੇ ਗਏ ਮੇਰੇ ਹਿਸਾਬ ਨਾਲ ਤਾਂ। ਕਲੀਅਰ ਹੈ ਜੀ ਕੰਮ ਹੁਣ। ਠੀਕ ਆ ਆਬਿਓ, ਮੈਂ ਰੋਟੀ ਰਾਟੀ ਨਹੀਂ ਖਾਧੀ ਹਨਾ, ਸਵੇਰ ਦੀ ਰੋਟੀ ਰਾਟੀ ਖਾਇਆ ਘਰ ਨਾਲ ਚਾਹ ਚੂ ਪੀ ਆਵਾਂ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਚਾਹ ਪੀ ਜਾਂਦੀ, ਰੋਟੀ ਵੀ ਖਾ ਜਾਂਦੀ। ਤੇ ਦਿਨ ਕੱਚੇ ਜਿਹੇ ਫੀਲ ਹੋ ਰਿਹਾ ਹਨਾ, ਉਹ ਜੇ ਨੀਂਦ ਹੀ ਆਈ ਜਾਂਦੀ ਆ, ਤਾਂ ਟੁੱਟੀ ਜਿਹੀ ਜਾਂਦਾ ਸਰੀਰ ਸਾਰਾ ਹੀ ਯਾਰ। ਐਂ ਜੀ ਕਰੀ ਜਾਂਦਾ ਵੀ ਘੰਟਾ ਦੋ ਘੰਟੇ ਸੌਂ ਗਿਆ, ਅੱਖਾਂ ਕਿਵੇਂ ਆਵਾਂਗਾ ਨਸੇੜੀਆਂ ਵਾਂਗੂ ਹਨਾ। ਰਾਤ ਨੂੰ ਗੇਮ ਗੂਮ ਵਾਲੀ ਖੇਡਦੇ ਯਾਰ ਆਪਾਂ ਹੈ ਨਾ, ਹੁਣ ਸਾਰਿਆਂ ਸਾਲ ਗੇਮ ਨਹੀਂ ਖੇਡੀ ਆ, ਹੁਣ ਕਬੂਤਰਾਂ ਦੇ ਟਾਈਮ ਤੱਕ ਗੇਮ ਦੀ ਦੱਸ ਕੱਢੀ ਜਾਂਦੇ ਦਿਨੇ ਵੀ ਤੇ ਰਾਤ ਵੀ। ਚੱਲ ਗਏ ਮੁੰਡਿਆ ਵਾਲ ਕਟਾਉਣ ਆਪਾਂ ਹੈਂ,
ਮੈਂ ਨਾਲ ਚੱਲੂਗਾ, ਫਿਰ ਮੈਂ ਇੱਥੇ ਬੜੇ ਕਰੂੰਗਾ। ਆ ਚੱਲ ਗਏ ਫਿਰ।
ਤੇ ਤੂੰ ਨਾ ਚੱਲ ਵੜ, ਤੈਨੂੰ ਕਿਹੜਾ ਰੋਕ ਟੋਕਾ ਕੋਈ। ਨੂਰ ਆਇਆ ਬੈਠਾ, ਦਮਨੀ ਆਇਆ ਬੈਠਾ, ਬਚੀ ਤੇ ਲੀਓ ਐ ਡੁੰਮੀ, ਤੇ ਸਾਡੇ ਦੋਵਾਂ ਦੀ ਰਾਇ ਵਾਲ ਕਟਾਉਣ ਦੀ ਵੀ ਵਾਲ ਕਟਾ ਲੈ ਗਏ ਹਨਾ, ਤਾਂ ਕਰਕੇ ਚੱਲ ਕਟਾ ਲਿਆਉਣੇ ਆ।
ਆਈ ਮੇਰੀ ਬੁੱਗੀ। ਓਏ ਮੈਂ ਕੱਟ ਲਵਾ ਲੂੰ, ਮਾੜਾ ਸੈੱਟ ਕਰਾਂ
ਕਟਾ ਲਾ ਕਟਾ ਲਾ, ਚੰਗੀ ਗੱਲ ਆ, ਵਧੀਆ।
ਇਹਦੇ ਕਟਾ ਕੇ ਲੱਗੇ, ਇੱਥੋਂ ਜੇ ਕਟਾ ਲਿਆਵਾਂਗੇ, ਇੱਥੋਂ ਇੱਥੋਂ ਜੇ।
ਇਹ ਵੀ ਰਹਿ ਗਏ ਨੇ, ਕਟਾ ਹੀ ਲਿਆਵਾਂਗੇ। ਨਹੀਂ, ਕੱਲੀ ਪੂਛ ਕਟਾਉਣੀ ਇਹਦੀ ਬਸ, ਹੋਰ ਨਹੀਂ ਕੁਛ ਕਟਾਉਣਾ। ਹਾਂਜੀ, ਵਾਲ ਕਟਾਉਣ ਤਾਂ ਗਏ ਸੀਗੇ, ਉਹਤੇ ਭੀੜ ਵਾਲੀ ਯਾਦ ਸੀ, ਮੈਂ ਛੱਡੋ ਯਾਰ, ਜੀ ਨਹੀਂ ਕਰਦਾ ਕਟਾਉਣ ਨੂੰ। ਜਿੱਦਣ ਚਾਰਜ ਜਾ ਹੋਇਆ ਨਾ ਮੂਡ, ਉਧਰ ਕਟਾ ਤੜਕੇ ਸਿੱਧਾ ਛੇ ਵਜੇ ਕਟਾ ਕੇ ਲਿਆਵਾਂਗੇ ਚੱਲ ਕੇ, ਠੀਕ ਹੈ ਕਿ ਨਹੀਂ? ਬਾਹਰ ਭੇੜ ਦੇ ਯਾਰ, ਠੀਕ ਹੈ ਕਿ ਨਹੀਂ? ਇਹ ਕੰਮ ਕਰਕੇ ਆਉਂਦਾ, ਮੈਂ ਨਹਾ ਕੇ ਆਉਣਾ ਹੈਗਾ।
ਇੰਨੀ ਵੜ ਕਿਵੇਂ ਜਾਏਗਾ?
ਆ ਮੋਟਰਸਾਈਕਲ ਛੱਡ ਕੇ ਆਉਂਦਾ ਮੈਨੂੰ ਆ ਇੱਥੋਂ, ਉਹ ਘਰ ਤੱਕ ਮੋਟਰਸਾਈਕਲ ਤੇ ਛੱਡਣ ਜਾਂਦਾ ਸਪੈਸ਼ਲ।
ਇੱਧਰਲੇ ਕਿਹੜੇ ਆਣਗੇ? ਇੱਧਰਲੇ।
ਇੱਧਰਲੇ ਇੱਧਰਲੇ ਜੀ, ਵੱਡੇ ਗੇੜੀ, ਛੋਟੇ ਗੇੜ ਦਾ ਆਪਣਾ ਹੋਈ ਸਿਰ ਨਹੀਂ ਨੀਵਾਂ ਕਰਨਾ ਆਪਾਂ। ਹਾਂਜੀ ਮੇਰੇ ਵੀਰੋ, ਆ ਗਈ ਇੱਧਰਲੇ ਘਰੇ, ਨਾਲ ਨੂੰ ਆਏ ਫਰੈਸ਼ ਹੋਇਆ ਜਾਵਾਂ। ਓਕੇ ਦੀਆਂ ਰਿਪੋਰਟਾਂ ਸੋ ਮੈਨੀ ਬਾਈਕਸ ਤੇ ਬੰਦੇ ਲੱਗਦੇ ਮੈਨੂੰ ਅੰਦਰ। ਇੱਕ ਮਿੰਟ। ਹਾਂਜੀ, ਕੱਲ ਵਾਲਾ ਜਾਨਵਰ ਫੇਰ ਆਇਆ ਬੈਠਾ ਤੇ ਅੱਜ ਇਹਦੀ ਖੈਰ ਨਹੀਂ ਬਈ।
ਅੱਜ ਇੱਕ ਤਾਂ ਨਹਾ ਧੋ ਆਏ ਹਨਾ, ਉਹੀ ਕਿਰਪਾ ਚੱਲ ਪਈ ਨਹਾਤੇ ਧੋਤੇ ਤੋਂ ਤੇ ਕੱਢਣ ਦੇ ਸਪੇਅਰ ਕਰਾਂ। ਇਹ ਨਹੀਂ ਲੱਗਦੀ, ਇਹ ਉੱਥੇ ਲੱਗੂ, ਉਹ ਇੱਥੇ ਲੱਗੂਗੀ। ਅੱਜ ਹਰ ਹਾਲ ਚ ਕਬੂਤਰ ਆਪਣੀ ਛਤਰੀ ਤੇ ਹੋਊਗਾ, ਵੱਡੀ ਉਮੀਦ ਹੈ ਜੇ ਹਾਂ ਹੋਊਗਾ ਹੋਊਗਾ। ਚੱਕ ਲਈ ਆਪਣਾ ਸਪੇਅਰ ਬੇਬੀ। ਉਹ ਤੇਰੀ ਭਾਂ ਨੂੰ ਸਪੇਅਰ ਵੀ ਠੱਗੀ ਮਾਰ ਗਿਆ ਤਾਂ। ਆਏ ਆਇਓ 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 ਆਇਓ। ਉਹ ਮੈਂ ਹੀ ਆ ਸ਼ੇਰੋ, ਮੈਂ ਹੀ ਆ, ਮੈਂ ਹੀ ਆ, ਨਾ ਡਰੋ, ਬਾਬਾ ਹੀ ਆ, ਬਾਬਾ ਹੀ ਆ, ਬਾਬਾ ਹੀ ਆ। ਬੈਠੇ ਡਰੀ ਜਾਂਦੇ ਆ। ਵਾਹਿਗੁਰੂ ਮਾਲਕਾ। ਆਓ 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 ਆਓ। ਆਉਣਾ ਤਾਂ ਚਾਹੀਦਾ ਯਾਰ, ਬਾਕੀ ਰੱਬ ਜਾਣਦਾ ਫਿਰ ਕੀ ਬਣੂਗਾ ਹਨਾ। ਵੱਡੀ ਉਮੀਦ ਅੱਜ ਆ ਜਾਊਗਾ ਕਬੂਤਰ ਉਹ ਜਿਹਦਾ ਵੀ ਹੋਇਆ। ਹਾਂਜੀ, ਲਿਓ ਨੇ ਸੁਬਾਹ ਵਾਲੀ ਰੋਟੀ ਹੁਣ ਖਾਧੀ ਹੈ ਤੇ ਹੁਣ ਪਾਉਂਦੇ ਆ ਇਹਨੂੰ ਇਹ ਲੱਸੀ ਭਾਈ, ਠੀਕ ਹੈ। ਹਿਸਾਬ ਜਿਹਦੀ ਪਾਉਣ ਦਾ ਪਾਣੀ ਭਵਾਂ ਦੀ ਰੱਖ ਦੇ। ਚੱਲ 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 ਚੱਲ, ਹਾਂ ਓਕੇ ਹੋ ਗਈ ਰਿਪੋਰਟ। ਹੁਣ ਉਹ ਕਬੂਤਰੀ ਨੂੰ ਵੀ ਦਾਣੇ ਰੱਖ ਦਈਏ ਯਾਰ। ਹੈਂ, ਇੱਕ ਪਾਣੀ ਰੱਖ ਕੋਈ ਭਾਂਡੇ 'ਚ ਪਾਣੀ ਤੇ ਇੱਕ ਦਾਣੇ ਰੱਖ ਦਈਏ ਉਹਨੂੰ। ਉਹ ਜਾਲ 'ਚ ਬੈਠੇ ਜਿਹੜੀ ਸਾਹਮਣੇ ਬਾਪੇ ਮੇਜਰ ਤੋਂ ਲਿਆਂਦੀ ਸੀਗੀ।
ਡਾਉਣੀ ਦਾ ਯਾਰ
ਹਾਂਜੀ, ਰੱਖੋ ਆਪਣੀ ਪਿੰਜਰੀ ਨੂੰ ਪਾਣੀ।
ਨਾ ਹੋਊਗੀ ਇਹ ਚ।
ਹੈਂ, ਕੋਈ ਨਾ ਨਹਾ ਲਏ ਭੂਆਂ ਦੀ, ਮੂੰਹ ਹੱਥ ਧੋਲੇ, ਕੋਈ ਮਰਜ਼ੀ ਕਰ ਲੇ। ਭੂਆਂ ਦੀ ਭੂਆਂ ਦੀ ਮੂੰਹ ਹੱਥ ਧੋਲੇ, ਪੈਰ ਧੋਲੇ, ਨਹਾ ਲਏ, ਕੋਈ ਨਾ ਕੋਈ ਨਾ।
ਇਹਨੇ ਫੇਸ ਵਾਸ਼ ਕਰੂਗੀ।
ਕਿੱਥੇ ਗਿਆ ਵੜੂ ਇਹ?
ਹੱਕ ਜੋੜੀ ਰਹੇ।
ਓਏ ਉਰੇ ਆ। ਐ ਇਧਰ ਆ। ਚੱਲ ਬਾਹਰ।
ਗਾ ਕਹਿੰਦੀ ਯਾਰ।
ਉਹ ਨਹੀਂ ਨਹੀਂ, ਪਾਣੀ ਪੀਣ ਗਿਆ ਤਾਂ ਭੱਜ ਕੇ।
ਪਾਣੀ ਕਿਹੜਾ ਪਾਣੀ ਦਾ ਟਿਪਾ ਕੇ ਆਇਆ ਮੈਂ।
ਹਾਂ ਚੱਲ ਕੋਈ ਗੱਲ ਨਹੀਂ, ਨਹੀਂ ਕੁਛ ਕਹਿੰਦਾ, ਇਹਦੇ ਛਿੱਤਰ ਫਿਰਨਗੇ ਤੇਰੇ। ਚੱਲ ਚੱਲ ਗੰਦ। ਉਹ ਕਬੂਤਰੀ ਉਤਰਨ ਦੀ ਪੂਰੀ ਤਿਆਰੀ ਹੈ। ਜੇ ਆਪਣਾ ਆਪਣਾ ਸਪੇਅਰ ਆਪਣਾ ਸਪੇਅਰ ਬਈ ਜੇ ਨਾ ਕਿਤੇ ਤੇ ਗੜਾਚ ਤੇ ਨਹੀਂ ਉਤਰਿਆ ਵੇ, ਟਾਈਮ ਜਮੇ ਨਹੀਂ ਲਾਉਣਾ ਇਹਨੇ।
ਓ ਰਾ ਅੱਜ ਫੇਰ ਦੂਜਾ ਬਣਿਆ।
ਲਓ ਜੀ, ਆ ਗਿਆ ਜਾਨਵਰ ਨੇੜੇ। ਬਸ ਆਊ ਅੱਜ, ਤੁਹਾਨੂੰ ਦੱਸਿਆ ਹੈਗਾ ਵੀ ਅੱਜ ਨਹੀਂ ਛੱਡ ਜਾਂਦਾ ਕਿਤੇ ਇਹ। ਅੱਜ ਬਾਬਿਆਂ ਦੀ ਨਿਗਾਹ ਤੇ ਸਿੱਧੀ ਪੈ ਗਈ, ਠੀਕ ਹੈ ਕਿ ਨਹੀਂ? ਤੇ ਸੌ ਪਰਸੈਂਟ ਆਊਗਾ। ਗੁਲਾਬੀ ਸਿਰਾ ਕਬੂਤਰ ਦਾ। ਆਉਂ ਹੀ ਭੱਜਾ ਫਿਰਦਾ ਆ, ਡਰਾਊਗਾ ਯਾਰ। ਗਦੀ ਲਿਆ, ਉਰੇ ਆ, ਉਰੇ ਆ। ਉਹ ਯਾਰ ਇਹਨੂੰ ਸਪੇਅਰ ਨੂੰ ਭੜਕਾਈ, ਮੈਂ ਸਪੇਅਰ ਰੱਖਿਆ ਨੇ, ਸਪੇਅਰ ਨੂੰ ਭੜਕਾਈ। ਪੋਲਾ ਪੋਲਾ ਭੜਕਾ, ਆ ਜਾਊਗਾ, ਆ ਜਾਊਗਾ। ਪੋਲਾ ਪੋਲਾ ਭੜਕਾ ਇਹਨੂੰ, ਪੱਕੀ ਗੱਲ ਹੈ। ਆਓ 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 ਆਓ, ਭੜਕਾਈ ਹੋਰ ਭੜਕਾਈ। ਆਓ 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 ਆਓ। ਆ ਕਤੀੜ ਹੀ ਡਰਾਈ ਜਾਂਦਾ ਈ ਯਾਰ। ਉਰੇ ਲਿਓ, ਥੱਲੇ ਆ। ਓਏ ਓਏ ਫਾਨਾ ਬਣਿਆ ਫਿਰਦਾ ਵਿਚਾਲੇ ਇਹ, ਚੰਗਾ ਭਲਾ ਭੜਕਾਈ ਜਾਂਦੇ ਭਾਈ ਜਾਂਦੇ ਕਬੂਤਰ। ਅਰੇ ਅਰੇ ਖੜ ਜਾ ਕੇ, ਚੁੱਪ ਕਰ। ਆਊਗਾ ਇਹ ਤਾਂ ਮਾੜਾ ਥੋੜਾ ਉੱਚੀ ਵੜ ਗਈ। ਹੁਣ ਇਧਰਲੇ ਚਵਾਰੇ ਤੇ ਆ ਕੇ ਬੈਠ ਗਿਆ, ਠੀਕ ਹੈ। ਉਹ ਰਿਹਾ ਸਾਹਮਣੇ, ਆਊਗਾ, ਅੱਜ ਨਹੀਂ ਜਾਂਦਾ, ਤੁਹਾਨੂੰ ਦੱਸਿਆ ਮੈਂ। ਕੀ ਹੋ ਗਿਆ?
ਆ ਕਬੂਤਰੀ ਮੈਂ ਕਿਹਾ ਜਿਹੜੇ ਉਹ ਮੇਰੇ ਕੋਲੇ ਦੋ ਬੱਚੇ ਆ।
ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਨੇੜੇ ਹੀ ਆ ਗਿਆ, ਨੇੜੇ ਹੀ ਆ ਗਿਆ, ਕੰਮ ਨੇੜੇ ਹੀ ਆ ਗਿਆ, ਨੇੜੇ ਹੀ ਆ ਗਿਆ। ਜਾਲ ਚ ਕਬੂਤਰੀ ਹੁੰਦੀ ਨਾ, ਬਹਿ ਜਾਂਦਾ ਜਾਲ ਤੇ। ਇਹ ਥੱਲੇ ਵੜ ਵੜ ਗਿਆ ਓਏ, ਕਿੱਧਰ ਟੱਪ ਗਿਆ ਓਏ?
ਕਿੱਧਰ ਗਿਆ?
ਲੈ ਉੱਡਿਆ। ਹਾਂ, ਕਬੂਤਰੀ ਪੂਰੀ ਸੋਹਣੀ ਕਬੂਤਰੀ ਬੰਨ ਲਈ ਆਪਾਂ ਛਤਰੀ ਤੇ ਹਨਾ, ਇਹ ਕਬੂਤਰ ਸੌਖਾ ਆ ਜਾਊਗਾ। ਵਾਹ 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 ਵਾਹ, ਬਹੁਤ ਬੜੀਆ। ਕਬੂਤਰ ਉੱਡ ਗਿਆ ਉੱਥੋਂ ਵੀ। ਆ ਗਿਆ, ਆ ਗਿਆ, ਉਹ ਟੱਪ ਗਿਆ, ਉਹ ਟੱਪ ਗਿਆ, ਬਹਿੰਦੇ ਹੀ ਫਿਰਦਾ। ਭੜਕਾ ਦੇ, ਭੜਕਾ ਦੇ, ਭੜਕਾ ਦੇ, ਭੜਕਾ ਦੇ, ਭੜਕਾ ਦੇ, ਭੜਕਾ ਦੇ। ਆ ਗਿਆ, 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 ਆ ਗਿਆ। ਆ ਯਾਰ ਇਹਦੇ ਕਰ ਗਲੀ ਲਿਓ, ਇਧਰ ਆ, ਚੱਲ ਚੱਲ।
ਚੱਲ ਚੱਲ ਥੱਲੇ ਕਾਜ, ਚੱਲ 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 ਥੱਲੇ ਚੱਲ ਚੱਲ। ਆਊਗਾ ਜੀ, ਪੂਰਾ ਜ਼ੋਰ ਲੱਗਿਆ ਪਿਆ ਮੁੰਡੇ ਦਾ। ਲਈ ਉਹਨੂੰ ਹੁਣ ਬਾਤ ਇੱਥੇ ਡਰਾ ਕੇ ਚੱਪਲ ਤੋਂ। ਮੈਂ ਵੀ ਤੂੰ ਟੇਕ ਕੇ ਬਹਿ ਜਾ। ਉਹ ਤਾਂ ਫਿਰ ਇੱਥੇ ਬੈਠ ਗਿਆ। ਆ ਗਿਆ, ਇਹ ਰਹਾ ਸਾਹਮਣੇ। ਭੜਕਾ ਭੜਕਾ ਭੜਕਾ। ਆਓ ਆਓ।
ਨਾ ਹੀ ਆਂਦਾ ਉਹ।
ਉਹ ਨਾਲ ਦੀ ਨਾਲ ਵੀ ਉਹ ਉਹ ਦੂਰ ਦੂਰ ਦਵਾਲ ਕੇ ਆਉਂਦਾ, ਦੂਰ ਦਵਾਲ ਕੇ ਆਉਂਦਾ ਉਹਨੂੰ। ਆਓ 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 ਆਓ।
ਅਮਰੀਕੀ ਬਣਿਆ ਪਿਆ।
ਆ ਆ ਜਾ, ਇਹ ਤਾਂ ਥੋੜਾ ਅੱਗੇ ਹੁੰਦਾ। ਆ ਆ ਆ ਆ ਆ ਆ ਬਹਿ ਗਿਆ ਓਏ।
ਅਮਰੀਕਨ ਕਰੇ।
ਆ ਆ ਆ
ਆ ਆ ਆ ਐ ਕਰੇ।
ਆ ਆ ਆ। ਹਾਂਜੀ, ਤੇ ਆਪਣੇ ਦੋਵੇਂ ਜਾਨਵਰਾਂ ਨੂੰ ਅੰਦਰ ਕਰ ਲਗੇ। ਇੱਕ ਛਤਰੀ ਤੇ ਸਪੇਅਰ ਤੇ ਦੂਜੀ ਛਤਰੀ ਤੇ ਆ ਹਰੀ ਗੁਲਾਬੀ ਕਾਂਤ ਵਾਲਾ ਸ਼ਾਹ ਖੜਾ, ਛਤਰੀ ਤੇ ਬੰਨ੍ਹਦੇ ਹੁੰਨੇ ਆ। ਤੇ ਤੀਜਾ ਮੰਜੇ ਤੇ ਆ ਲਿਓ ਪ੍ਰੀਤ ਕਬੂਤਰ ਬਾਜ। ਇਹ ਬਹੁਤ ਭੱਜਦਾ ਕਬੂਤਰਾਂ ਮਗਰ, ਆਪਾਂ ਵੀ ਭੱਜਦਾ ਮਗਰ ਮਗਰ। ਇਹਨੂੰ ਆਇਆ ਕਿਤੇ ਮੈਂ ਫੜ ਲੈ ਇਹਨਾਂ ਨਾਲੋਂ ਪਹਿਲਾਂ ਜਾ ਕੇ। ਚਲ ਇਹਨਾਂ ਦੋਵਾਂ ਨੂੰ ਅੰਦਰ ਕਰਾ। ਤੇ ਉਹ ਬਈ ਜਿਹੜਾ ਨਵਾਂ ਕਬੂਤਰ ਸੀ, ਉਹ ਅੱਜ ਵੀ ਨਹੀਂ ਆਇਆ। ਉਹ ਕਾ ਕੋ ਲਿਓ ਨੇ ਡਰਾਤਾ ਤਾਂ ਜਮਾਂ ਬਹਿੰਦਾ ਸੀਗਾ ਇੱਥੇ ਯਾਰ। ਇੱਕ ਆ- ਆਪਾਂ ਨੂੰ ਆਪ ਨੂੰ ਚੱਸ ਨਹੀਂ ਸੀ ਫੜਨ ਦੇ, ਆਪਾਂ ਤਾਂ ਟਾਈਮ ਪਾਸ ਹੀ ਕਰਦੇ ਸੀਗੇ। ਕੱਲ ਨੂੰ ਹਰ ਹਾਲ 'ਚ ਕਬੂਤਰ ਆਪਣੇ ਘਰੇ ਹੋਊਗਾ, ਕਿਉਂ ਜਮਾਂ ਭੁੱਖਾ ਹੀ ਨਹੀਂ ਪਤਾ ਕੱਲ ਨੂੰ ਟਾਈਮ ਨਾਲ ਹੀ ਆ ਜੇ। ਤੇ ਜੇ ਕਿਸੇ ਹੋਰ ਨੇ ਫੜ ਲਿਆ, ਕਹਿਣਾ ਕਿ ਇਹ ਤੇ ਨਹੀਂ, ਕੱਲ ਨੂੰ ਹੱਥ ਨੂੰ ਆਪਣੇ ਘਰੇ ਉਹ ਉਹ ਯਾਰ ਨਾ ਯਾਰ ਬਈ ਅੱਜ ਤਾਂ ਨਹਾਤਾ ਹੈ ਕਿਉਂ ਕਰ। ਹਾਂਜੀ, ਲਾ ਲਿਆ ਇਹ ਹਰੀ ਗੁਲਾਬੀ ਕਾਂਤ ਵਾਲਾ ਵੀ ਸ਼ਾਹ ਅੰਦਰ। ਆ ਦੇਖੋ ਕਿਵੇਂ ਮੂੰਹ ਚੱਕਿਆ ਲਿਆ, ਦੇਖੋ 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 ਦੇਖੋ, ਕਿਵੇਂ ਨਿਗਾਹ ਇਹਦੀ। ਉਹਨੇ ਤੇ ਛਿੱਤਰ ਪਰੇਡ ਹੋਊਗੀ ਦੀ ਬਾਤ ਗੱਲ ਨਹੀਂ ਬਾਤ ਨਹੀਂ। ਹੁਣ ਐਂ ਝਾਕਦਾ ਹਿਸਾਬ ਲਾ ਲੈ, ਆਪਣੀ ਚੀਜ਼ ਆ, ਆਪਣੇ ਆ ਇਹ। ਆਪ ਨੂੰ ਕਾ ਬੰਦਾ ਹੈ ਇਹ ਵੀ ਇਨਕੀ ਕੇਅਰ ਕਰਨੀ ਹੈ, ਨਾ ਕਿ ਇਹਨਾਂ ਨੂੰ ਪੈਣਾ ਆਪਾਂ। ਹਾਂ, ਦੇਖੋ ਲੈ ਕਿਵੇਂ ਪੂਰੀ ਨਿਗਾਹ ਇਹਦੀ। ਪਰ ਇਹ ਜਵਾਕ ਮੱਤ ਚ, ਇਹਨੂੰ ਨਹੀਂ ਪਤਾ, ਇਹਨੂੰ ਤਾਂ ਇਹਨੂੰ ਤਾਂ ਐ ਵੀ ਚੌੜ ਕਰਨੀ ਆਪਾਂ ਬਸ। ਹਾਂਜੀ, ਆ ਗਏ ਇਧਰਲੇ ਘਰੇ ਤੇ ਲਿਓ ਪ੍ਰੀਤ ਵਾਸਤੇ ਈ, ਉਰੇ ਆ। ਨਾ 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 ਨਾ, ਚੌੜ ਨਹੀਂ ਕਰਨੀ। ਇੱਕ ਮਿੰਟ, ਆ ਗਈ ਰੋਟੀ। ਇੱਕ ਮਿੰਟ ਬਰੋ, ਅੱਧਾ ਸਮਾਨ ਆਪਣਾ ਗਲੀ 'ਚ ਪੈ ਗਿਆ। ਓਕੇ, ਹੱਥ ਦੋ ਹੁੰਦੇ ਆ ਤੇ ਕੰਮ ਵਾਲਿਆ ਪਈ ਆਪਾਂ ਨੂੰ ਹਨਾ। ਇਹ ਦੋ ਹੱਥਾਂ 'ਚ ਦੇਖ ਲਓ, ਰੋਟੀ, ਦਾਲ, ਅਮ, ਦੁੱਧ, ਲੱਸੀ, ਪਾਣੀ। ਖੜ ਜਾ, ਮ, ਕੱਪੜੇ ਨਾਲ ਲਵੇੜੀ ਬਾਹਰ ਤੋਂ ਸਮਾਨ ਚੱਕ ਲੈ ਗਿਆ ਆਪਣੇ ਜਿਹੜਾ ਪਿਆ। ਦੇਖੋ ਕਿਵੇਂ ਕਰਤੀ ਰੋਟੀ ਤਿਆਰ, ਉੱਤੇ ਪਾ ਕੇ ਦਾਲ ਆਪਾਂ ਇਹਦੇ, ਠੀਕ ਆ, ਸੁੱਕੀ ਗਿੱਲੀ ਮਿਕਸ। ਲੈ ਹੁਣ ਨਾ ਛੱਡੀ, ਚੱਕ ਜੀ ਹੁਣ, ਚੱਕ ਦੇ ਚੱਕ ਦੇ, ਦੇ ਦੇ ਤੇਲ, ਦੇ ਦੇ ਤੇਲ। ਤੇ ਬਸ ਠੀਕ ਆ ਬ్రో, ਉਦੋਂ ਬਾਅਦ ਮੈਂ ਲੱਸੀ ਵਗੈਰਾ ਪਾ ਦੂੰਗਾ ਇਹਨੂੰ ਤੇ ਸਾਰਾ ਕੰਮ ਓਕੇ ਆ। ਬਸ ਕਬੂਤਰ ਨੂੰ ਇੱਕ ਪਾਣੀ ਦੇਣਾ ਰਾਤ ਨੂੰ ਦਸ ਦਸ ਐਮ ਐਲ ਹਨਾ, ਬਾਹਲਾ ਨਹੀਂ, ਸਿਰਫ ਦਸ ਦਸ ਐਮ ਐਲ ਓਨਲੀ। ਤੇ ਦਸ ਐਮ ਐਲ ਪਾਣੀ ਲਿਓ ਨੂੰ ਲੱਸੀ ਦੋ ਤੇ ਆਪਣੀ ਗੇਮ ਖੇਡਣੀ ਆ। ਦੂਆ ਵਲੌਗ ਦੇ ਪੈਂਡਿੰਗ ਕਰ ਦਿਆਂਗੇ ਤੇ ਬਾਏ ਬਾਏ ਜੀ ਮੇਰੇ ਦੋਸਤੋ। ਗੇਮ ਲਈ ਜੀ ਖੇਡ ਆਪਾਂ ਤੇ ਲਿਓ ਪ੍ਰੀਤ ਨੂੰ ਉਹ ਕਰ ਦਈਏ ਜੀ, ਦੁੱਧ ਪਾ ਦਈਏ ਇਹਦੇ ਵੰਡੇ ਦਾ ਥੋੜਾ ਵਿੱਚ ਪਾਣੀ। ਪਾਸੇ ਹਟ ਪਹਿਲਾਂ, ਪਾਸੇ ਹਟ। ਹੁਣ ਤਾਂ ਮੋਟਾ ਹੁੰਦਾ ਜਾਂਦਾ, ਸ਼ਾਈਨਿੰਗ ਵੀ ਆਉਂਦੀ ਜਾਂਦੀ ਹੈ। ਹਮ, ਇਹਨਾਂ ਕੁ ਪਾਣੀ ਐਡ ਕਰਕੇ। ਆ ਜਾ ਓਏ, ਦੁੱਧ ਪੀ ਲਾ। ਆ ਲਾ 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 ਲੈ, ਪਿੱਛੇ ਪਿੱਛੇ ਡੋਲੂ ਚ ਮੂੰਹ ਥੋੜਾ ਪਾਉਣਾ।
ਓਕੇ ਆ ਜੀ, ਮਿਲਕ ਪਾਤਾ, ਲੱਸੀ ਪਾਤੀ, ਇਹ ਉਹ ਹੋ ਗਿਆ, ਬਦਾਮ ਭਿਉਂ ਤੇ ਹਨਾ, ਸਮਗਰੀਆਂ ਭਿਉਂਤੀਆਂ ਮਾੜੀਆਂ ਮੋਟੀਆਂ, ਸਾਰਾ ਸਮਾਨ ਇਹ ਉਹ ਹਨਾ ਡਾਉਣੇ ਆ। ਫਿਰ ਬਈ ਦੇਸੀ ਜੁਗਾੜ ਤਾਂ ਕਰਨਾ ਹੀ ਪੈਂਦਾ, ਕਬੂਤਰਾਂ ਨੂੰ ਕੈਮ ਸ਼ੈਮ ਰੱਖਣੇ ਪਊਗਾ। ਐ ਨਹੀਂ ਕਹਿੰਦਾ ਮੈਂ ਵੀ ਬਣੇ ਪਾਣੀ ਤੇ ਭਸਮਾ ਘਰੇ ਧੱਕੀ ਜਾਇਓ, ਫਿਰ ਬਾਜੀ ਤੇ ਜਾ ਕੇ ਨਹੀਂ ਮੰਨਣਾ ਕਬੂਤਰ ਨੇ। ਜੇ ਬਾਹਲੇ ਐਕਸਪੈਰੀਮੈਂਟ ਘਰੇ ਕੀਤੇ ਹੋਣਗੇ ਤਾਂ ਘਰੇ ਨਾਰਮਲ ਰੱਖਣਾ ਕਬੂਤਰ ਨੂੰ, ਆਪਾਂ ਡੀਸੈਂਟ ਚੀਜ਼ਾਂ ਦੇਣੀਆਂ। ਬਾਜੀ ਤੇ ਆ ਕੇ ਫਿਰ ਜਦੋਂ ਕੋਈ ਆਪਾਂ ਤਗੜੀ ਚੀਜ਼ ਲੱਗ ਗਏ ਤਾਂ ਉਹਨੂੰ ਮੰਨੇ ਕਬੂਤਰ, ਉਹਦੇ ਤੇ ਹੋਰ ਬੂਸਟ ਹੋਵੇ ਹਨਾ। ਕਿਤੇ ਘਰੇ ਵੀ ਧੱਕੀ ਜਾਓ, ਕਿਤੇ ਆਖੋ ਵੀ ਮੈਂ ਘਰੇ ਸਾਰਾ ਕੁਝ ਐਕਸਪੈਰੀਮੈਂਟ ਕਰ ਕਰ ਵੇਖ ਲਾਂਗੇ ਆਪਾਂ, ਐ ਨਹੀਂ ਹੁੰਦਾਗਾ। ਘਰੇ ਉਹ ਜ਼ਰੂਰੀ ਦੀਆਂ ਚੀਜ਼ਾਂ ਕੋਈ ਦੇਣੀਆਂ ਪੈਂਦੀਆਂ ਆਪਾਂ ਨੂੰ, ਜਿੰਨਾ ਬਿਨਾਂ ਆਪਾਂ ਨੂੰ ਨਹੀਂ ਸਰਦਾ, ਵੀ ਜਿੰਨਾ ਬਿਨਾਂ ਕਬੂਤਰ ਰੈਗੂਲਰ ਬੇਸ ਤੇ ਘਰੇ ਡਾਉਣੇ ਆ ਆਪਾਂ, ਤੇ ਉਹ ਚੀਜ਼ਾਂ ਮਾੜੀ ਮੋਟੀ ਕਰਨੀ ਪੈਂਦੀ ਹੈ, ਭੰਨ ਕੱਢ ਸਮਝਿਆ ਕਰੋ ਯਾਰ। ਤੇ ਓਕੇ ਠੀਕ ਆ ਬ్రో, ਬਸ ਕੱਲ ਨੂੰ ਦੇਖਦੇ ਹਾਂ ਕੀ ਬਣਦਾ ਜੀ। Okay, bye bye, good night, love you ਸਾਰਿਆਂ ਨੂੰ।